ਇਹ ਜੀ ਚਾਰ ਗਲੀਆਂ ਛੱਡ ਕੇ ਇਹਨੇ ਖੇਤ ਦੇ ਕੋਲ ਲੈ ਗਿਆ ਉਹਨੂੰ। ਖੇਤ ਕੋਲ ਲਿਜਾ ਕੇ ਉਹਨੂੰ ਕਹਿੰਦਾ ਅੰਦਰ ਆ ਜਾਓ, ਤੁਹਾਡੇ ਇੱਥੇ ਨਾ ਪਾਣੀ ਬਹੁਤ ਆ ਰਿਹਾ ਬਾਹਰ। ਡਾਕਟਰ ਤਾਂ ਆਪ ਡਰ ਗਿਆ, ਉਹ ਕਹਿੰਦਾ ਖੇਤ 'ਚ ਕੀ ਕਰਨ ਜਾਣਾ? ਉਹ ਕਹਿੰਦਾ ਮੈਨੂੰ ਤਾਂ ਫਿਰੌਤੀ ਵਾਲੇ ਦੇ ਕੋਲ ਲੈ ਕੇ ਆ ਰਿਹਾ ਸੀ ਕਿ ਮੈਂ ਰੱਖੀ ਹੈ ਗਿਰਵੀ, ਹੁਣ ਕਹਿੰਦਾ ਇਹ ਖੇਤ ਵੱਲ ਕਿੱਧਰ ਨੂੰ ਤੁਰੀ ਜਾਂਦਾ। ਉਹ ਝਾੜੀਆਂ 'ਚ ਗਿਆ, ਜਦੋਂ ਝਾੜੀਆਂ 'ਚ ਗਿਆ, ਨਸ਼ੇ ਪੱਤੇ ਭਾਜੀ ਬੰਦੇ ਦੇ ਸਿਰ ਤੇ ਚੜ੍ਹ ਕੇ ਬੋਲਦੇ ਆ। ਜਿਹਨੇ ਚੋਰੀ ਕੀਤੀ ਆ ਉਹ ਬੰਦਾ ਕਹਿ ਰਿਹਾ ਵਾ ਕਿ ਚਾਰ ਸੌ ਰੁਪਈਆ ਮੈਨੂੰ ਚਾਹੀਦਾ, ਮੋਟਰ ਤੁਹਾਨੂੰ ਵਾਪਸ ਦੇ ਦਾਂਗੇ।
ਚੋਰ ਨੂੰ ਵਿਚੋਲਾ ਪਾ ਲਓ, ਚੋਰੀ ਦਾ ਸਮਾਨ ਮਿਲ ਜਾਣਾ।
ਭਾਈ ਚੋਰ ਨੂੰ ਵਿਚੋਲਾ ਕੀ ਪਾਣਾ, ਇੱਥੇ ਤਾਂ ਚੋਰ ਹੀ ਆ ਪੂਰਾ। ਕਮਰੇ ਚੋਂ ਤੇ ਖਾਲੀ ਪੋਰਸ਼ਨ ਪਿਆ ਸੀਗਾ ਤੇ ਮੈਂ ਜਦੋਂ ਆਇਆ ਵਾਂ ਤੇ ਦੇਖਿਆ ਆ ਤੇ ਮੋਟਰ ਉਹਦੇ ਵਿੱਚੋਂ ਦੀ ਉਹਨਾਂ ਨੇ ਤੋੜ ਕੇ ਕੱਢੀ ਹੋਈ ਸੀ ਬਾਹਰ ਪਾਈਪ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਮੈਨੂੰ ਸੱਤ ਵਜੇ ਕਵੇ ਆਉਣ ਨੂੰ ਤੇ ਉਹ ਦਸ ਵਜੇ ਪਹੁੰਚੇ, ਇਹਦਾ ਮਤਲਬ ਕੀ ਹੁੰਦਾ ਕਿ ਉਹ ਆਪ ਰਲਿਆ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕਿਡਨੈਪਿੰਗ ਤੇ ਫਿਰੌਤੀ ਦੇ ਮਾਮਲੇ ਤੁਸੀਂ ਤਕਰੀਬਨ ਬਹੁਤ ਹੀ ਦੇਖੇ ਹੋਣੇ ਆ, ਪਰ ਇੱਕ ਅਜੀਬੋ ਗਰੀਬ ਜਿਹੜਾ ਮਾਮਲਾ Ludhiana ਦੇ ਟਿੱਬਾ ਰੋਡ ਤੋਂ ਸਾਹਮਣੇ ਆਇਆ। ਸੰਧੂ ਕਲੋਨੀ ਦੇ ਵਿੱਚ ਮੌਜੂਦ ਹਾਂ, ਦੁਕਾਨਦਾਰ ਸਾਡੇ ਨਾਲ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਰ, ਹੋਇਆ ਕੀ ਸੀ ਜਿਹੜਾ ਇੱਕ ਮੋਟਰ ਜਿਹੜਾ ਹੈ ਚੋਰ ਕਿਡਨੈਪ ਕਰਕੇ ਲੈ ਕੇ ਜਾਂਦਾ ਤੇ ਇੱਕ ਫਿਰੌਤੀ ਦੇ ਲਈ ਕਾਲ ਕਰਦਾ ਹੈ, ਮਾਮਲਾ ਕੀ ਹੈ ਪੂਰਾ?
ਭਾਜੀ ਮੈਨੂੰ ਨਾ ਸਵੇਰੇ ਪਹਿਲਾਂ ਤਾਂ ਫੋਨ ਆਇਆ ਲਾਲਾ ਜੀ ਦਾ, ਮੇਰੇ ਦੁਕਾਨਦਾਰ ਆ, ਤੇ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਜੀ ਤੁਹਾਡੇ ਇੱਥੇ ਨਾ ਪਾਣੀ ਬਹੁਤ ਆ ਰਿਹਾ ਬਾਹਰ ਕਮਰੇ ਚੋਂ ਤੇ ਖਾਲੀ ਪੋਰਸ਼ਨ ਪਿਆ ਸੀਗਾ। ਤੇ ਮੈਂ ਜਦੋਂ ਆਇਆ ਵਾਂ ਤੇ ਦੇਖਿਆ ਆ ਤੇ ਮੋਟਰ ਉਹਦੇ ਵਿੱਚੋਂ ਦੀ ਉਹਨਾਂ ਨੇ ਤੋੜ ਕੇ ਕੱਢੀ ਹੋਈ ਸੀ ਬਾਹਰ ਪਾਈਪ ਤੇ ਤਾਲਾ ਵੀ ਤੋੜਿਆ ਹੋਇਆ ਸੀਗਾ। ਤੇ ਜਦੋਂ ਮੈਂ ਆਇਆ ਵਾਂ ਤੇ ਮੈਂ ਆਪਣਾ ਤਾਲਾ ਲਾਇਆ, ਉਸ ਤੋਂ ਬਾਅਦ ਮੈਂ ਘਰੇ ਚਲਾ ਗਿਆ।
ਇਹ ਕਦੋਂ ਦੀ ਘਟਨਾ ਹੈ ਤੇ ਸਮਾਂ ਕੀ?
ਸ਼ਨੀਵਾਰ ਦੀ ਘਟਨਾ।
ਕਿੰਨੇ ਵਜੇ ਦੀ ਘਟਨਾ?
ਕਿ ਸਵੇਰ ਦਾ ਟਾਈਮ ਸੀਗਾ ਸੱਤ ਕੁ ਵਜੇ ਦਾ, ਤੇ ਇਹ ਯਾਨੀ ਕਿ ਸ਼ੁੱਕਰਵਾਰ ਰਾਤ ਨੂੰ ਅੰਜਾਮ ਦਿੱਤਾ ਹੋਣਾ ਇਹਨਾਂ ਨੇ, ਜਿਹੜਾ ਸ਼ਨੀਵਾਰ ਨੂੰ ਮੈਨੂੰ ਫੋਨ ਆਇਆ। ਤੇ ਜਦੋਂ ਮੈਂ ਚਲਾ ਗਿਆ ਉਸ ਤੋਂ ਬਾਅਦ ਤਕਰੀਬਨ ਦੋ ਕੁ ਵਜੇ ਮੈਨੂੰ ਫੋਨ ਆਇਆ, ਮੇਰੇ ਰੈਂਟ ਤੇ ਆ ਦੁਕਾਨ ਡਾਕਟਰ ਸਾਹਿਬ ਦੀ, ਉਹਨਾਂ ਦਾ ਫੋਨ ਆਇਆ ਮੈਨੂੰ, ਕਹਿੰਦੇ ਜੀ ਜਿਹਨੇ ਚੋਰੀ ਕੀਤੀ ਆ ਉਹ ਬੰਦਾ ਕਹਿ ਰਿਹਾ ਵਾ ਕਿ ਚਾਰ ਸੌ ਰੁਪਈਆ ਮੈਨੂੰ ਚਾਹੀਦਾ, ਮੋਟਰ ਤੁਹਾਨੂੰ ਵਾਪਸ ਦੇ ਦਾਂਗੇ।
ਇਹ ਤਾਂ ਕਿਡਨੈਪਿੰਗ ਵਾਲਾ ਮਸਲਾ ਹੋ ਗਿਆ ਕਿ ਪਹਿਲਾਂ ਕਿਸੇ ਨੂੰ ਕਿਡਨੈਪ ਕਰ ਲਓ ਫਿਰ ਫਿਰੌਤੀ ਮੰਗ ਲਵੋ। ਇਹ ਤਾਂ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ। ਪਹਿਲਾਂ ਵੀ ਕਦੇ ਹੋਇਆ ਮਹੱਲੇ ਦੇ ਵਿੱਚ ਇਦਾਂ ਜਾਂ ਸੁਣਿਆ ਸੀ ਕਦੇ?
ਪਹਿਲਾਂ ਕਦੀ ਨਹੀਂ ਸੁਣਿਆ ਭਾਜੀ, ਮੈਂ ਤਾਂ ਇਹ ਸੋਚ ਕੇ ਹੈਰਾਨ ਆ।
ਇਹ ਤਾਂ ਗੱਲ ਉਹੀ ਹੋ ਗਈ ਕਿ ਚੋਰ ਨੂੰ ਵਿਚੋਲਾ ਪਾ ਲਓ, ਚੋਰੀ ਦਾ ਸਮਾਨ ਮਿਲ ਜਾਣਾ।
ਭਾਈ ਚੋਰ ਨੂੰ ਵਿਚੋਲਾ ਕੀ ਪਾਣਾ, ਇੱਥੇ ਤਾਂ ਚੋਰ ਹੀ ਆ ਪੂਰਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਕਿ ਬੰਦਾ ਕਹਿੰਦਾ ਚਾਰ ਸੌ ਰੁਪਈਆ ਮੈਨੂੰ ਦੇ ਦਿਓ ਤੇ ਆਪਣੀ ਮੋਟਰ ਲੈ ਲਓ, ਮਤਲਬ ਕਿ ਗੱਲ ਪੱਲਿਓਂ ਬਾਹਰ ਹੋ ਗਈ।
ਇਮਾਨਦਾਰ ਨਿਕਲਿਆ ਚੋਰ।
ਚੋਰ ਜ਼ਿਆਦਾ ਹੀ ਇਮਾਨਦਾਰ ਸੀਗਾ ਭਾਜੀ, ਮੈਂ ਤੁਹਾਨੂੰ ਕੀ ਦੱਸਾਂ ਅਸਲ 'ਚ ਨਾ। ਤੇ ਮੈਂ ਉਹਨੂੰ ਕੀਤਾ, ਮੈਂ ਕਿਹਾ ਤੈਨੂੰ ਚਾਰ ਸੌ ਦੇ ਦਿੰਦੇ, ਤੂੰ ਆ ਜਾ।
ਉਸ ਤੋਂ ਬਾਅਦ ਜਦੋਂ ਮੈਂ ਇੱਥੇ ਪਹੁੰਚਿਆ ਆ ਘੰਟੇ ਕੁ ਬਾਅਦ, ਤੇ ਉਹਨੇ ਡਾਕਟਰ ਸਾਹਿਬ ਨੇ ਉਹਨੂੰ ਫੋਨ ਕੀਤਾ, ਉਹਦਾ ਫੋਨ ਸਵਿਚ ਆਫ ਭਾਜੀ। ਉਸ ਤੋਂ ਬਾਅਦ ਅਸੀਂ ਬੰਦਾ ਲੱਭੀਏ, ਡਾਕਟਰ ਸਾਹਿਬ ਨੇ ਕਿਹਾ ਕਿ ਤੁਹਾਡੇ ਸਾਹਮਣੇ ਵਾਲੇ ਬੰਦੇ ਦੇ ਮੁੰਡੇ ਦਾ ਫੋਨ ਆਇਆ ਸੀਗਾ।
ਕਿ- ਕਿਹਦੇ ਨੰਬਰ ਤੋਂ ਫੋਨ ਕੀਤਾ ਸੀ ਡਾਕਟਰ ਸਾਹਿਬ ਨੇ?
ਉਹਨੇ ਆਪਣੇ ਨੰਬਰ ਤੋਂ ਹੀ ਫੋਨ ਕੀਤਾ ਭਾਜੀ।
ਚੋਰ ਵੀ ਸਮਝਦਾਰ ਤੇ ਇਮਾਨਦਾਰ ਵੀ ਨਿਕਲੇ।
ਬੜਾ ਜ਼ਿਆਦਾ ਇਮਾਨਦਾਰ ਦੀ, ਤੁਸੀਂ ਕੀ ਦੱਸੋਗੇ। ਨਸ਼ੇ ਪੱਤੇ ਭਾਜੀ ਬੰਦੇ ਦੇ ਸਿਰ ਤੇ ਚੜ੍ਹ ਕੇ ਬੋਲਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗੀ ਕਿ ਬੰਦੇ ਨੇ ਫੋਨ ਉਸ ਤੋਂ ਬਾਅਦ ਡਰਦਿਆਂ ਨੇ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਉਹਨੇ ਇਹ ਲਗਾ ਲਓ ਕਿ ਚਾਰ ਗਲੀਆਂ ਛੱਡ ਕੇ ਖੜਾ ਹੋਇਆ ਸੀਗਾ। ਮੈਂ ਦੋ ਵਾਰੀ ਇਹਨਾਂ ਦੇ ਗੇਟ ਖੜਕਾਏ, ਕੋਈ ਨਹੀਂ ਆਇਆ, ਜਦ ਕਿ ਨੂੰਹ ਅੰਦਰ ਸੀਗੀ, ਮੈਨੂੰ ਨਹੀਂ ਪਤਾ, ਬਾਹਰ ਕੋਈ ਨਹੀਂ ਨਿਕਲਿਆ। ਉਸ ਤੋਂ ਬਾਅਦ ਮੈਂ ਸੰਗਰਾਮ ਨੂੰ ਫੋਨ ਮਾਰਿਆ, ਸੰਗਰਾਮ ਆਇਆ। ਸੰਗਰਾਮ ਕਹਿੰਦਾ ਜੀ, ਮੈਂ ਕਿਹਾ ਮੈਨੂੰ ਨਹੀਂ ਪਤਾ ਕਿ ਸਾਹਮਣੇ ਵਾਲੇ ਦਾ ਮੁੰਡਾ ਕਿਹੜਾ, ਮੈਂ ਦੇਖਿਆ ਨਹੀਂ। ਉਹਨੇ ਕਿਹਾ ਉੱਥੇ ਖੜਾ ਆ ਤਿੰਨ ਚਾਰ ਗਲੀਆਂ ਛੱਡ ਕੇ। ਉਹਨੇ ਦੋ ਮੁੰਡੇ ਭੇਜੇ, ਉਹਨੂੰ ਫੜ ਕੇ ਲੈ ਕੇ ਆਏ। ਜਦੋਂ ਫੜ ਕੇ ਲੈ ਕੇ ਆਏ, ਇੱਥੇ ਲੈ ਕੇ ਆਏ ਭਾਜੀ।
ਇੱਥੇ ਲਿਆਏ?
ਉਸ ਤੋਂ ਬਾਅਦ ਉਹਨੂੰ ਕਿਹਾ ਕਿ ਭਾਵਾ ਤੂੰ ਏਦਾਂ ਕਰ, ਤੂੰ ਚਾਰ ਸੌ ਰੁਪਏ ਲੈ, ਤੂੰ ਮੋਟਰ ਦੇ। ਬੰਦਾ ਕਹਿੰਦਾ ਜੀ ਮੈਂ ਤਿੰਨ ਸੌ ਰੁਪਏ ਤੇ ਗਿਰਵੀ ਰੱਖ ਕੇ ਆਇਆ।
ਅੱਛਾ।
ਬੰਦਾ ਤਾਂ ਵੀ ਨਹੀਂ ਮੰਨਿਆ, ਤਾਂ ਵੀ ਨਹੀਂ ਮੰਨਿਆ।
ਚਲਾਕੀ।
ਮੈਂ ਕਿਹਾ ਚੱਲ ਤੂੰ ਏਦਾਂ ਕਰ, ਤੂੰ ਤਿੰਨ ਸੌ ਰੁਪਏ ਲੈ, ਤੂੰ ਮੋਟਰ ਛੁਡਵਾ ਕੇ ਲੈ ਕੇ ਆ।
ਹੂੰ।
ਕਹਿੰਦਾ ਪੈਸੇ ਦੇਣ ਨੂੰ ਤਿਆਰ ਸੀਗੇ ਅਸੀਂ।
ਦੇਤੇ? ਦੇਤੇ ਕਿ ਨਹੀਂ?
ਦਿੱਤੇ ਨਹੀਂ, ਗੱਲ ਤਾਂ ਸੁਣੋ। ਉਸ ਤੋਂ ਬਾਅਦ ਜੀ ਇੱਥੋਂ ਦੀ ਲੰਘ ਰਿਹਾ ਸੀਗਾ ਜਮਾਦਾਰ, ਉਹਨੂੰ ਕਾਲੀ ਨਾਮ ਆ, ਉਹਦੇ ਕੋਲੋਂ ਇਹਨਾਂ ਨੇ, ਉਹਨੇ ਇੱਕੋ ਫੋਨ ਲਿੱਤਾ ਤੇ ਇਹਨੂੰ ਪੰਜ ਸੌ ਰੁਪਏ ਦੇ ਦਿੱਤੇ, ਕਹਿੰਦਾ ਤੂੰ ਛੁਡਾ ਲਿਆ ਮੋਟਰ। ਇਹਦੀ ਉਹਦੇ ਨਾਲ ਸਾਂਝਗਾਠ ਹੋਈ, ਮੈਨੂੰ ਨਹੀਂ ਪਤਾ। ਤੇ ਉਹ ਜੀ ਹਾਂ, ਉਹ ਪੰਜ ਸੌ ਰੁਪਏ ਲਿੱਤਾ ਉਹਨੇ।
ਜਮਾਦਾਰ ਨੇ ਉਹਨੂੰ ਦਿੱਤੇ ਪੈਸੇ?
ਮੈਂ ਡਾਕਟਰ ਨੂੰ ਨਾਲ ਭੇਜਿਆ। ਇਹ ਜੀ ਚਾਰ ਗਲੀਆਂ ਛੱਡ ਕੇ ਇਹਨੇ ਖੇਤ ਦੇ ਕੋਲ ਲੈ ਗਿਆ ਉਹਨੂੰ। ਖੇਤ ਕੋਲ ਲਿਜਾ ਕੇ ਉਹਨੂੰ ਕਹਿੰਦਾ ਅੰਦਰ ਆ ਜਾਓ। ਹੁਣ ਡਾਕਟਰ ਤਾਂ ਆਪ ਡਰ ਗਿਆ, ਉਹ ਕਹਿੰਦਾ ਖੇਤ 'ਚ ਕੀ ਕਰਨ ਜਾਣਾ? ਉਹ ਉਹ ਕਹਿੰਦਾ ਮੈਨੂੰ ਤਾਂ ਫਿਰੌਤੀ ਵਾਲੇ ਦੇ ਕੋਲ ਲੈ ਕੇ ਆ ਰਿਹਾ ਸੀ ਕਿ ਮੈਂ ਰੱਖੀ ਹੈ ਗਿਰਵੀ। ਹੁਣ ਕਹਿੰਦਾ ਇਹ ਖੇਤ ਵੱਲ ਕਿੱਧਰ ਨੂੰ ਤੁਰੀ ਜਾਂਦਾ? ਤੇ ਜਦੋਂ ਖੇਤ ਵੱਲ ਨੂੰ ਤੁਰਿਆ ਤੇ ਉਹ ਕਹਿੰਦਾ
ਸਾਰੇ ਖ- ਅਹ ਤੁਹਾਨੂੰ ਦੱਸਦਾ, ਇੰਨਾ ਸਾਰੇ ਜਿੰਨੇ ਖੜੇ ਨੇ ਨਾ ਇੱਥੇ, ਮੱਲਾ ਪੂਰਾ ਇਕੱਠਾ ਹੋਇਆ, ਸਾਰਿਆਂ ਦੇ ਚਿਹਰੇ ਤੇ ਹਸੀ ਹੈ। ਇੰਨਾ ਕਿ ਜਿਹੜਾ ਅਜੀਬੋ ਗਰੀਬਨ ਜਿਹੜਾ ਮਾਮਲਾ ਸਾਹਮਣੇ ਆਇਆ ਹੈ।
ਗੱਲ ਤਾਂ ਸੁਣ ਕੇ ਮੇਰਾ ਖੁਦ ਦਾ ਦਿਮਾਗ ਹਿੱਲ ਗਿਆ। ਉਸ ਤੋਂ ਬਾਅਦ ਜੀ ਅਸੀਂ ਅਹ, ਡਾਕਟਰ ਉੱਥੇ ਹੀ ਖੜ ਗਿਆ ਸੜਕ ਤੇ, ਉਹ ਝਾੜੀਆਂ 'ਚ ਗਿਆ, ਉਹ ਝਾੜੀਆਂ 'ਚ ਗਿਆ। ਜਦੋਂ ਝਾੜੀਆਂ 'ਚ ਗਿਆ, ਉਹਨੇ ਜੀ ਝਾੜੀਆਂ ਤੋਂ ਮੋਟਰ ਕੱਢੀ। ਉਹਨੇ ਪੰਜ ਸੌ ਰੁਪਏ ਕਿਸੇ ਨੂੰ ਨਹੀਂ ਦਿੱਤਾ। ਪੰਜ ਸੌ ਦਾ ਤਾਂ ਉਹਨੇ ਨਸ਼ਾ ਪੱਤਾ ਹੀ ਕਰਨਾ ਸੀਗਾ।
ਝਾੜੀਆਂ ਕਰਦਾ ਹੈ ਕੋਈ?
ਨਸ਼ਾ ਕਰਦਾ ਭਾਜੀ, ਚਰਸ, ਗਾਂਜਾ, ਫੀਮ, ਸਾਨੂੰ ਨਹੀਂ ਪਤਾ, ਲੇਕਿਨ ਨਸ਼ਾ ਕਰਦਾ। ਇੱਥੇ ਤੱਕ ਕਿ ਨਸ਼ੇ ਦੀ ਹਾਲਤ 'ਚ ਇਹ ਸਾਡੇ ਕੋਠੇ ਜਾ ਕੇ ਬਹਿ ਜਾਂਦਾ। ਇਹ ਆਪਾਂ ਇਹਨਾਂ ਤੋਂ ਤੰਗ ਆਏ ਹੋਏ ਆ। ਮੈਂ ਤੁਸੀਂ ਮੰਨੋਗੇ, ਚਾਰੋਂ ਪੌੜੀਆਂ ਨੂੰ ਤਾਲੇ ਲਾਏ ਹੋਏ ਆ, ਕਿਸੇ ਨੂੰ ਉੱਤੇ ਨਹੀਂ ਚੜਨ ਦੇਈਦਾ।
ਕੰਮਕਾਰ ਕਰਦਾ ਸੀ ਪਹਿਲਾਂ?
ਕੰਮਕਾਰ ਭਾਜੀ ਕੋਈ ਨਹੀਂ ਕਰਦਾ। ਨਸ਼ੇ ਪੱਤੇ ਵਾਲੇ ਨੂੰ ਕਿਹੜਾ ਕੰਮਕਾਰ? ਕੰਮਕਾਰ ਤਾਂ ਜੁੜਨਾ ਹੀ ਨਹੀਂ।
ਵਿਆਹਿਆ ਹੋਇਆ?
ਵਿਆਹ ਦਾ ਨਹੀਂ ਮੈਨੂੰ ਪਤਾ ਭਾਜੀ ਇਹਦੇ ਬਾਰੇ। ਤੇ ਆਪਾਂ ਇਹ ਲਗਾ ਲਓ ਕਿ ਡਾਕਟਰ ਨੇ ਕੀ ਕੀਤਾ, ਉਹਨੇ ਸੜਕ ਤੇ ਮੋਟਰ ਰੱਖਤੀ ਤੇ ਆਪ ਭੱਜ ਗਿਆ।
ਹੂੰ ਡਾਕਟਰ?
ਨਹੀਂ ਨਹੀਂ, ਅਹ ਜਿਹੜਾ ਜਿੰਨ ਚੋਰ ਮੋਟਰ ਰੱਖਤੀ ਸੜਕ ਤੇ, ਉਸ ਤੋਂ ਬਾਅਦ ਆਪ ਭੱਜ ਗਿਆ।
ਅੱਛਾ, ਚੋਰ ਨੇ ਪਹਿਲਾਂ ਮੋਟਰ ਰੱਖਤੀ, ਹਾਂ, ਫਿਰ? ਹੂੰ
ਡਾਕਟਰ ਨੇ ਮੋਟਰ ਚੱਕੀ ਬਾਈਕ ਤੇ, ਡਾਕਟਰ ਇਕੱਲਾ ਆਇਆ ਇੱਥੇ।
ਹੂੰ
ਆਪਾਂ ਉਹਨੂੰ ਪੁੱਛਿਆ ਕਿ ਭਰਾਵਾ ਬੰਦਾ ਕਿੱਥੇ ਗਿਆ?
ਹੂੰ
ਉਹ ਕਹਿੰਦਾ ਬੰਦਾ ਤਾਂ ਭੱਜ ਗਿਆ ਮੈਨੂੰ ਛੱਡ ਕੇ, ਕਹਿੰਦਾ ਮੈਂ ਤਾਂ ਆਪਣੀ ਜਾਨ ਨੂੰ ਪਿਆ ਆਇਆ ਸੀਗਾ, ਕਹਿੰਦਾ ਮੈਂ ਮੋਟਰ ਚੱਕ ਲਿਆ ਤੁਹਾਡੀ। ਮੈਂ ਕਿਹਾ ਚੱਲ ਯਾਰ ਤੂੰ ਮੋਟਰ ਤਾਂ ਰੱਖ। ਫਿਰ ਆਪਾਂ ਉਹਦੇ ਡੈਡੀ ਨੂੰ ਫੋਨ ਮਾਰਿਆ, ਆਪਾਂ ਕਿਹਾ ਜੀ ਇੱਦਾਂ ਇੱਦਾਂ ਕਾਂਡ ਹੋਇਆ ਵਾ, ਮੋਟਰ ਅਸੀਂ ਬਰਾਮਦ ਕਰ ਲਈ ਆ, ਕਿ ਭਾਈ ਆਪਣੇ ਮੁੰਡੇ ਨੂੰ ਸੱਦੋ, ਉਹਦੇ ਸਾਹਮਣੇ ਅਸੀਂ ਗੱਲ ਕਰਨੀ ਆ, ਮੈਂ ਪਰਚਾ ਨਹੀਂ ਦਿੰਦਾ।
ਹੂੰ ਹੂੰ
ਲੇਕਿਨ ਭਾਜੀ ਇਹਨਾਂ ਨੂੰ ਅੱਠ ਵਜੇ ਦਾ, ਇਹਨਾਂ ਨੇ ਸਾਨੂੰ ਸੱਤ ਵਜੇ ਦਾ ਟਾਈਮ ਦਿੱਤਾ, ਦਸ ਵੱਜ ਗਏ।
ਹੂੰ ਉਹ ਜਿਹਦਾ ਪੁੱਤ ਆਪ ਨਸ਼ਾ ਕਰਦਾ, ਉਹ ਉਸ ਪਿਓ ਦੇ ਉੱਤੇ ਕੀ ਬੀਤ ਰਹੀ ਹੋਗੀ, ਇਹ ਵੀ ਤਾਂ ਸੋਚਣ ਵਾਲੀ ਗੱਲ ਹੈ।
ਭਾਜੀ
ਉਹ ਤਾਂ ਆਪ ਹੀ ਪਰੇਸ਼ਾਨ ਹੋਣਗੇ ਜਿੱਥੇ ਤੱਕ ਮੈਨੂੰ ਲੱਗਦਾ ਵੈ।
ਇੱਕ ਹੋਰ ਗੱਲ ਸੁਣੋ, ਇੱਕ ਹੋਰ ਤੁਹਾਨੂੰ ਮਜ਼ੇ ਦੀ ਗੱਲ ਦੱਸਦਾ। ਮੈਂ ਪੰਜ ਵੱਜ ਕੇ ਬਾਰਾਂ ਮਿੰਟ ਤੇ ਪੁਲਿਸ ਨੂੰ ਫੋਨ ਮਾਰਿਆ ਜਦੋਂ ਭੱਜ ਗਿਆ।
ਹੂੰ
ਜਦੋਂ ਉਹ ਭੱਜ ਗਿਆ, ਆਪਾਂ ਜਦੋਂ ਉਹਦਾ ਫੋਨ ਕਢਾਇਆ, ਥਾਣੇ ਦਿੱਤਾ ਆ, ਤੇ ਫੋਨ ਦੇ ਵਿੱਚ ਕਾਲਿੰਗ ਆਈ, ਉਹਨੇ ਆਪਣੇ ਡੈਡੀ ਨੂੰ ਫੋਨ ਮਾਰਿਆ ਸਾਢੇ ਤਿੰਨ ਵਜੇ।
ਅੱਛਾ, ਜਦ ਆਪਣੇ ਤੇ ਬਣਨਾ ਹੀ ਪਿਓ ਨੂੰ ਫੋਨ ਮਾਰ।
ਪਿਓ ਨੂੰ ਫੋਨ ਮਾਰਤਾ ਸਾਢੇ ਤਿੰਨ ਵਜੇ ਕਿ ਮੈਂ ਫਸ ਗਿਆ।
ਹੂੰ
ਮੇਰੀ ਗੱਲ ਸਮਝ ਰਹੇ ਹੋ? ਉਹਦੇ ਵਿੱਚ ਕਾਲ ਰਿਕਾਰਡ ਆ, ਮੈਂ ਝੂਠ ਨਹੀਂ ਬੋਲਦਾ।
ਹੂੰ
ਆਪਾਂ ਉੱਥੇ ਖੜ ਕੇ ਕੱਢ ਕੇ ਦੇਖੇ ਆ ਤੇ ਥਾਣੇਦਾਰ ਨੂੰ ਦਿਖਾਏ ਵੀ ਆ ਕਿ ਇਹਨੇ ਆਪਣੇ ਪਿਓ ਨੂੰ ਫੋਨ ਮਾਰਿਆ।
ਹੂੰ ਹੂੰ
ਹੁਣ ਪਿਓ ਕਵੇ ਕਿ ਮੈਨੂੰ ਸਾਢੇ ਪੰਜ ਵਜੇ ਫੋਨ ਆਇਆ, ਉਹ ਗੱਲ ਕੋਈ ਤੁੱਕ ਨਹੀਂ ਨਾ ਰੱਖਦੀ।
ਹੂੰ
ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਮੈਨੂੰ ਸੱਤ ਵਜੇ ਕਵੇ ਆਉਣ ਨੂੰ ਤੇ ਉਹ ਦਸ ਵਜੇ ਪਹੁੰਚੇ, ਇਹਦਾ ਮਤਲਬ ਕੀ ਹੁੰਦਾ ਕਿ ਉਹ ਆਪ ਰਲਿਆ ਵਿੱਚ, ਭਾਵੇਂ ਜੋ ਮਰਜ਼ੀ ਕਹੀ ਜਾਵੇ ਯਾਰ ਮੇਰੇ ਪਿੱਛੋਂ।
ਹੂੰ
ਮੇਰੀ ਗੱਲ ਸਮਝ ਰਹੇ ਹੋ? ਬੰਦੇ ਨੇ ਆਪ ਭਜਾਇਆ ਵਾ, ਅਸੀਂ ਉਹਨੂੰ ਫੜ ਕੇ ਰੱਖਿਆ ਹੋਇਆ ਸੀਗਾ। ਜਦੋਂ ਮੈਂ ਸਾਢੇ ਪੰਜ ਵਜੇ ਫੋਨ ਮਾਰਿਆ ਪੀਸੀਆਰ ਵਾਲਿਆਂ ਨੂੰ, ਪੀਸੀਆਰ ਵਾਲੇ ਤਾਂ ਆਏ ਨਹੀਂ, ਪਤਾ ਨਹੀਂ ਰਾਸਤਾ ਕਿੱਦਾਂ ਦਾ, ਮੈਨੂੰ ਨਹੀਂ ਪਤਾ, ਬੰਦਾ ਨਹੀਂ ਪਹੁੰਚਿਆ ਇੱਥੇ ਕੋਈ,
ਹੂੰ ਸ਼ਾਇਦ ਗੂਗਲ ਮੈਪ ਤੇ ਲੋਕੇਸ਼ਨ ਹੀ ਬੋਲਦੀ ਹੋਣੀ।
ਕੋਈ ਓੜ ਦਿਖਾਉਂਦੀ ਹੋਣੀ ਆ।
ਹਾਂ।
ਉਸ ਤੋਂ ਬਾਅਦ ਜੀ ਇਹਨਾਂ ਦਾ ਮੈਨੂੰ ਫੋਨ ਆ ਰਿਹਾ ਸੀ ਬਾਰ-ਬਾਰ, ਮੈਂ ਫੋਨ ਚੱਕਿਆ, ਇਹ ਕਹਿੰਦੇ ਆਪਾਂ ਰਾਤੀ ਆ ਕੇ ਗੱਲ ਕਰਦੇ ਹਾਂ।
ਹੂੰ
ਗੱਲ ਕਰਦੇ ਦਾ ਮਤਲਬ ਕੀ ਹੁੰਦਾ ਬੰਦੇ ਦਾ ਕਿ ਅਸੀਂ ਚਲੋ ਤੁਹਾਡੇ ਨਾਲ ਗੱਲ ਕਰਦੇ, ਤੁਸੀਂ ਪਰਚਾ ਨਾ ਦਿਓ।
ਹੂੰ
ਇਹਨਾਂ ਨੇ ਖੁਦ ਕਿਹਾ, ਸੰਗਰਾਮ ਨੂੰ ਵੀ ਫੋਨ ਮਾਰਿਆ, ਮੈਂ ਕਿਹਾ ਚੱਲ ਪਰਚਾ ਕੀ ਦੇਣਾ, ਤੇ ਇਹ ਤਾਂ ਜੀ ਉਲਟਾ ਸਾਡੇ ਤੇ ਪੈ ਗਏ। ਬਾਅਦ ਚ ਜਦੋਂ ਛੱਡਤਾ, ਉਹ ਰਾਤੀ ਇਹਨਾਂ ਨੇ ਤਿੱਤਰ ਕਰਤਾ।
ਹੂੰ
ਹੁਣ ਉਹ ਦੋ ਦਿਨ ਦਾ ਫਰਾਰ ਆ। ਇਹ ਲਗਾ ਲਓ ਕਿ ਬ- ਹਰੇਕ ਦੇ ਘਰ ਉਹਨੇ ਨਸ਼ਾ ਪੱਤਾ ਕੀਤਾ ਹੈ। ਤੁਸੀਂ ਕਿਸੇ ਤੋਂ ਵੀ ਪੁੱਛ ਲਓ ਮੁਹੱਲੇ ਤੋਂ ਕਿ ਨਸ਼ਾ ਪੱਤਾ ਕਰਨ ਵਾਲਾ ਬੰਦਾ ਕੱਲ੍ਹ ਨੂੰ
ਬਾਈ, ਪਹਿਲਾਂ ਵੀ ਕਦੇ ਕੋਈ ਅਜਿਹਾ ਕੇਸ ਹੋਇਆ? ਪਹਿਲਾਂ ਵੀ ਕਦੇ ਨ- ਅਹ ਉਹਨੂੰ ਫੜਿਆ ਹੋਇਆ ਚੋਰੀ ਕਰਦੇ ਹੋਏ?
ਉਹਨੂੰ ਲਾਸਟ ਵਾਰਨਿੰਗ ਮਿਲੀ ਹੋਈ ਹੈ ਜੀ ਥਾਣੇ ਤੋਂ।
ਜੀ।
ਅੱਜ ਤੋਂ ਮੇਰੇ ਖਿਆਲ ਨਾਲ ਚਾਰ ਤੋਂ ਪੰਜ ਵਾਰੀ ਕੀ ਕਹਿੰਦੇ ਆ ਉਹਨੂੰ ਅਹ, ਚੱਕਿਆ ਹੋਇਆ ਜੀ।
ਹੂੰ
ਇਹਦੇ ਫਾਦਰ ਸਾਹਿਬ ਨੇ ਖੁਦ ਚੁਕਾਇਆ ਹੋਇਆ ਸੀਗਾ। ਆਪਣੇ ਫਾਦਰ ਸਾਹਿਬ ਨੂੰ ਵੀ ਅਹ, ਚਿੱਟਾ ਪੀ ਕੇ ਜਿੱਦਾਂ ਮਤਲਬ ਕੁੱਟਮਾਰ ਵੀ ਕਰਦਾ ਉਹਨਾਂ।
ਹੂੰ ਇੱਕ ਕਹਿ ਸਕਦੇ ਹਾਂ ਨਸ਼ੇ ਕਰਕੇ ਹੀ ਇਹ ਬੱਚਾ ਜਿਹੜਾ ਹੈ ਅਜਿਹਾ ਕੰਮ ਕਰ ਰਿਹਾ।
ਇਹ ਜੀ ਪੰਜ ਸੱਤ ਮੁੰਡੇ ਹੈਗੇ ਆ ਥੋੜ੍ਹੇ ਜਿਹੇ, ਜਿੱਦਾਂ ਮਤਲਬ ਇਹਨਾਂ ਨੂੰ ਨਾ ਲਾਸਟ ਵਾਰਨਿੰਗ ਦਿੱਤੀ ਸੀ, ਸਾਰਾ ਮਹੱਲਾ ਸੀ ਇਕੱਠਾ ਹੋ ਕੇ ਡੋਰ ਟੂ
ਇਹ ਚੋਰੀ ਕਿਉਂਕਿ ਬੜੀ ਹਿੰਮਤ ਚਾਹੀਦੀ ਹੁੰਦੀ ਹੈ ਇੱਕ ਘਰ ਦਾ ਤਾਲਾ ਤੋੜਨਾ, ਅੰਦਰ ਵੜ ਕੇ ਅ, ਮੋਟਰ ਕੱਢਣੀ ਜਾਂ ਕੋਈ ਸਮਾਨ ਕੱਢਣਾ, ਅ- ਇਕੱਲੇ ਬੰਦੇ ਦਾ ਤਾਂ ਕੰਮ ਨਹੀਂ।
ਚੱਲ ਇਕੱਲੇ ਬੰਦੇ ਦਾ ਕੰਮ ਨਹੀਂ ਭਾਈ।
ਇਕੱਲੇ ਬੰਦੇ ਦਾ ਕੰਮ।
ਤੁਸੀਂ ਦੇਖੋਗੇ ਨਾ, ਇੱਥੇ ਕੋਈ ਵੀ ਨਹੀਂ ਆਂਦਾ ਸੀਗਾ।
ਹੂੰ
ਮੈਂ ਤਾਂ ਪਹਿਲੀ ਵਾਰੀ ਦੇਖਿਆ ਕਿ ਸਾਡੇ ਘਰ ਦਾ ਤਾਲਾ ਟੁੱਟਿਆ ਹੋਵੇ।
ਹੂੰ
ਤੁਸੀਂ ਚੱਲ ਕੇ ਦੇਖੋਗੇ, ਉੱਥੇ ਤਾਲਾ ਵੀ ਦੇਖੋਗੇ ਉਹਨੇ ਤੋੜਿਆ ਹੋਇਆ ਵਾ, ਮੋਟਰ ਅੰਦਰੋਂ ਤੋੜ ਕੇ ਕੱਢੀ ਆ। ਇਹ ਤੇ ਨਸ਼ੇ ਦੀ ਹਾਲਤ 'ਚ ਹੀ ਹੁੰਦਾ ਵਾ, ਤੁਸੀਂ ਆਪ
ਅੱਛਾ।
ਥੋੜ੍ਹੇ ਦਿਨ ਪਹਿਲਾਂ ਤੁਸੀਂ ਆ ਪਿੱਛੇ ਮੋਟਰ ਦੇਖ ਰਹੇ ਹੋ, ਇੱਥੋਂ ਨਾ ਪੂਰੀ ਕਲੋਨੀ ਨੂੰ ਪਾਣੀ ਮਿਲਦਾ ਵਾ।
ਦੇਖ ਲਓ।
ਹੂੰ
ਇਹਦੀਆਂ ਤਾਰਾਂ ਵੀ ਇੱਥੋਂ ਦੀ ਪੱਟ ਕੇ, ਹੁਣ ਅਸੀਂ ਤਾਂ ਇਹੀ ਕਹਾਂਗੇ ਜੀ ਇੰਨੇ ਹੀ ਪੱਟੀਆਂ ਇੱਥੋਂ ਦੀ ਗਾਇਬ ਕੀਤੀਆਂ ਵਾ।
ਸਟਰੀਟ ਲਾਈਟਾਂ ਵੀ ਨਹੀਂ ਚੱਲਦੀਆਂ।
ਸਟੀਲ ਲਾਈਟਾਂ ਦਾ ਵੀ ਅਸੀਂ ਚਲਵਾਉਂਦੇ, ਇਹਨੂੰ ਠੀਕ ਵੀ ਕਰਵਾਉਂਦੇ ਹਾਂ। ਇੱਥੇ ਦੇ ਜਿਹੜੇ ਕੋਨਾਈਜ਼ਰ ਹੈਗੇ ਠੀਕ ਵੀ ਕਰਵਾਉਂਦੇ ਆ, ਇਹ ਦੂਜੇ ਦਿਨ ਹੀ ਬੰਦ ਕਰਾ ਦਿੰਦੇ ਜੀ ਇਹ।
ਹੂੰ ਕਾਰਨ ਕੀ ਹੈ?
ਕਾਰਨ ਤੁਹਾਨੂੰ ਦੇਖ ਹੀ ਲਿਆ ਜੀ, ਨਾਲ ਮੋਟਰ ਗੈਪ।
ਭਾਈ ਚੋਰ ਚੋਰੀ ਕਰਨ ਲਈ ਕੀ ਕਰੂਗਾ? ਪਹਿਲਾਂ ਹਨੇਰਾ ਕਰੂਗਾ, ਦਿਖੂਗਾ ਨਹੀਂ, ਉਸ ਤੋਂ ਬਾਅਦ ਚੋਰੀ ਕਰੂਗਾ, ਹੋਰ ਕੀ ਕਰਨਾ? ਨਸ਼ੇ ਪੱਤੇ ਦੀ ਹਾਲਤ 'ਚ ਇਹਨਾਂ ਨੂੰ ਹੋਰ ਕੋਈ ਤਾਂ ਸੁੱਝਦਾ ਨਹੀਂ ਭਾਜੀ। ਤੁਸੀਂ ਇਹ ਮੰਨੋਗੇ, ਇਹ ਤਾਂ ਹਜੇ ਗਿਆ ਹੋਇਆ ਡਾਕਟਰ, ਨਹੀਂ ਤਾਂ ਮੈਂ ਤੁਹਾਨੂੰ ਪੁੱਛਾਂ, ਉਹਦੀ ਦੁਕਾਨ ਤੇ ਵੀ ਦੋ ਵਾਰੀ ਚੋਰੀ ਹੋ ਚੁੱਕੀ।
ਅੱਛਾ।
ਉਸ ਬੰਦੇ ਦੀ ਦੁਕਾਨ ਤੇ ਵੀ ਆਪਣੇ ਦੋ ਚਾਰ ਦੋ ਵਾਰੀ ਚੋਰੀ ਹੋ ਚੁੱਕੀ ਹੈ, ਇੱਕ ਵਾਰੀ ਪੰਦਰਾਂ ਸੌ ਚੱਕਿਆ ਗਿਆ।
ਉਹਨੇ ਆਪਣਾ ਇੱਥੇ ਬਲਬ ਵੀ ਲਾਇਆ ਸੀ ਸਾਈਡ ਤੇ, ਠੀਕ ਹੈ ਜੀ, ਉਹਦਾ ਤਿੰਨ ਚਾਰ ਵਾਰੀ ਬਲਬ ਦੀ ਤਾਰ ਸਮੇਤ ਬ- ਬਲਬ ਹੀ ਲਾ ਕੇ ਲੈ ਜਾਂਦੇ ਆ ਜੀ।
ਤੇ ਜਦ ਚੋਰੀ ਹੁੰਦੀ ਹੈ ਤੁਸੀਂ ਦਰਖਾਸਤ ਵੀ ਦੇ ਕੇ ਆਏ ਸੀ ਸ਼ਾਇਦ?
ਹਾਂਜੀ,
ਮੈਂ ਤਾਂ ਹੁਣ ਦੇ ਕੇ ਆਇਆ ਭਾਜੀ ਸੰਡੇ ਨੂੰ, ਭਾਈ ਦੇ ਨਾਲ ਜਾ ਕੇ ਅਸੀਂ ਉੱਥੇ ਅ, ਮੁੰਸ਼ੀ ਸਾਹਿਬ ਨੂੰ ਗਿਆ, ਆਪਾਂ ਕਿਹਾ ਜੀ ਐਸ ਐਚ ਓ ਸਾਹਿਬ ਨੂੰ ਗਿਆ।
ਐਸ ਐਸ ਐਚ ਓ ਸਾਹਿਬ ਨੂੰ।
ਕਾਨੂੰਨੀ ਕਾਰਵਾਈ ਵੀ ਕਰਾਉਣਾ ਚਾਹੁੰਦੇ ਹੋ?
ਭਾਜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਕੱਲ੍ਹ ਨੂੰ ਨਸ਼ੇ ਪੱਤੇ ਦੀ ਹਾਲਤ 'ਚ ਕਿਸੇ ਦੇ ਘਰੇ ਜਾ ਕੇ ਕਿਸੇ ਦੀ ਧੀ ਭੈਣ ਦੇ ਨਾਲ ਬਦਸਲੂਕੀ ਕਰੇ ਜਾਂ ਅਗਲੇ ਦੇ ਕੋਈ ਮ, ਮਾਰ ਦੇਵੇ ਤੇ ਉੱਥੇ ਫਿਰ ਕੌਣ ਜ਼ਿੰਮੇਵਾਰ ਹੋਊਗਾ? ਜੇ ਅੱਜ ਅਸੀਂ ਪਿੱਛੇ ਹਟ ਜੰਨੇ ਆ, ਕੱਲ੍ਹ ਨੂੰ ਅਗਲਾ ਨਹੀਂ ਸਾਡੇ ਨਾਲ ਖੜੂਗਾ।